ਸਰਦਾਰ ਸੰਧਵਾਂ ਜਿੰਦਾਬਾਦ। ਦੇ ਵਿੱਚ ਆਓ
ਸਰਦਾਰ ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ। ਸਰਦਾਰ ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ। ਸਰਦਾਰ ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਜੀ ਜਿੰਦਾਬਾਦ। ਸਰਦਾਰ ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ।
ਹਾਂਜੀ ਧਾਲੀਵਾਲ ਸਾਹਿਬ।
ਡਿੰਪੀ ਢਿੱਲੋਂ ਜਿੰਦਾਬਾਦ। ਜਿੰਦਾਬਾਦ। ਡਿੰਪੀ ਢਿੱਲੋਂ ਜਿੰਦਾਬਾਦ।
ਹਾਂਜੀ ਧਾਲੀਵਾਲ ਸਾਹਿਬ, ਜੋ ਆਪਣੇ ਗਿੱਦੜਬਾਹੇ ਜਿੱਤ ਹੋਈ ਹੈ, ਉਹਨਾਂ ਬਾਰੇ ਕਿਹਨੂੰ ਸਿਹਰਾ ਦੇਣਾ ਚਾਹੁੰਦੇ ਹੋ?
ਉਹਦੇ ਵਾਸਤੇ ਜੀ ਜਿਹੜੇ ਉੱਥੋਂ ਦੇ ਗਿੱਦੜਬਾਹਾ ਹਲਕੇ ਦੇ ਵੋਟਰ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ, ਸਾਥੀ ਨੇ ਤੇ ਬਾਕੀ ਸਾਡੇ ਵਿਧਾਨ ਸਭਾ ਹਲਕਾ ਕੋਟਕਪੂਰਾ ਤੋਂ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਨੇ ਜਾ ਕੇ ਉੱਥੇ ਪ੍ਰਚਾਰ ਕੀਤਾ, ਉਹਦੇ ਲਈ ਉਹ ਸਾਰੀਆਂ ਟੀਮਾਂ ਵਧਾਈ ਦੀਆਂ ਪਾਤਰ ਨੇ ਤੇ ਖਾਸ ਕਰਕੇ ਹਲਕੇ ਦੇ ਜਿਹੜੇ ਵੋਟਰ ਨੇ, ਜਿਨ੍ਹਾਂ ਨੇ ਡਿੰਪੀ ਢਿੱਲੋਂ ਜੀ ਨੂੰ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕੀਤੇ ਆ, ਉਹਨਾਂ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਆ, ਮੁਬਾਰਕਬਾਦ ਦਿੰਦੇ ਆ ਤੇ ਆਸ ਕਰਦੇ ਆ ਕਿ ਜਿਹੜਾ ਲੋਕਾਂ ਨੇ ਫਤਵਾ ਦਿੱਤਾ ਹੈ ਉਹਨਾਂ ਦੇ ਹੱਕ ਦੇ ਵਿੱਚ, ਉਸ ਫਤਵੇ ਤੇ ਫੁੱਲ ਚੜਾਉਂਦਿਆਂ ਹੋਇਆ ਉਹ ਜਿਹੜੀਆਂ ਡਿਵੈਲਪਮੈਂਟ ਇਲਾਕੇ ਦੀ ਉਹਨੂੰ ਨਮੂਨੇ ਦੇ ਹਲਕੇ ਬਣਾਉਣਗੇ।
ਚੇਅਰਮੈਨ ਸਾਹਿਬ, ਜੋ ਆਪਣੇ ਗਿੱਦੜਬਾਹੇ ਦੀ ਜਿੱਤ ਦੀ ਕਿਸ ਨੂੰ ਸਿਹਰਾ ਦੇਣਾ ਚਾਹੁੰਦੇ ਆ?
ਗਿੱਦੜਬਾਹਾ ਦੀ ਜਿਹੜੀ ਜਿੱਤ ਹੈ ਜੀ, ਸਭ ਤੋਂ ਪਹਿਲਾਂ ਮੈਂ ਮੁੱਖ ਮੰਤਰੀ ਭਗਵੰਤ ਮਾਨ ਤੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਨੂੰ ਵਧਾਈ ਦੇਣਾ ਤੇ ਉਸ ਤੋਂ ਬਾਅਦ ਜਿਹੜਾ ਉੱਥੋਂ ਐਮਐਲਏ ਲੋਕਾਂ ਨੇ ਚੁਣਿਆ ਹਰਦੀਪ ਸਿੰਘ ਡਿੰਪੀ ਜੀ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਜਿਹੜੇ ਉੱਥੋਂ ਦੇ ਸਾਡੇ ਵੋਟਰ ਹੈ, ਉਹਨਾਂ ਸਾਰਿਆਂ ਨੂੰ ਬਹੁਤ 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 ਮੁਬਾਰਕਾਂ। ਜੋ ਉਹਨਾਂ ਨੇ ਸੋਚ ਕੇ ਵੋਟ ਪਾਈ ਹੈ ਹਰਦੀਪ ਸਿੰਘ ਡਿੰਪੀ ਨੂੰ, ਉਹ ਉਹਨਾਂ ਦੀਆਂ ਸੋਚਾਂ ਤੇ ਖਰੇ ਉਤਰਨਗੇ। ਪਾਰਟੀ ਦੀਆਂ ਨੀਤੀਆਂ ਦੇ ਉੱਪਰ ਉਹਨਾਂ ਨੇ ਮੋਹਰ ਲਾਈ ਹੈ, ਜਿਹੜੀਆਂ ਇੱਕ ਨਹੀਂ ਤਿੰਨ ਸੀਟਾਂ ਸਾਨੂੰ ਜਿਤਾਈਆਂ ਚਾਰਾਂ ਦੇ ਵਿੱਚੋਂ। ਇਹ ਜਿਹੜੀ 27 ਦੀ ਸ਼ੁਰੂਆਤ ਹੈ, ਇਹ ਜਿਹੜਾ 27 ਦਾ ਜਿਹੜਾ ਸੈਮੀਫਾਈਨਲ ਸੀ, ਸਾਰੇ ਪੰਜਾਬੀਆਂ ਨੂੰ ਮੈਂ ਇਸ ਦੀ ਵਧਾਈ ਦਿੰਦਾ ਤੇ ਬਹੁਤ ਬਹੁਤ ਧੰਨਵਾਦ।
ਹਾਂਜੀ ਮਨਜੀਤ ਸ਼ਰਮਾ ਜੀ, ਜੋ ਤੁਸੀਂ ਆ ਬਹੁਤ ਤਨ ਮਨ ਨਾਲ ਮਿਹਨਤ ਕਰਕੇ ਗਿੱਦੜਬਾਹਾ ਤੁਹਾਨੂੰ ਇੱਕ ਹਿੰਮਤਪੁਰਾ ਦਿੱਤਾ ਗਿਆ, ਉਹਨਾਂ ਦੇ ਬਾਰੇ ਦੱਸੋ ਥੋੜ੍ਹਾ ਆਪਣਾ ਜਿੱਤ ਦੇ ਬਾਰੇ।
ਸਭ ਤੋਂ ਪਹਿਲਾਂ ਤਾਂ ਜਿਹੜੀ ਗਿੱਦੜਬਾਹਾ ਦੀ ਜਿੱਤ ਹੋਈ ਹੈ, ਬਾਈ ਡਿੰਪੀ ਢਿੱਲੋਂ ਦੀ ਜਿੱਤ ਹੋਈ ਹੈ, ਉਹਦੇ ਨਾਲ ਹੀ ਮੈਂ ਗਿਣਦਾ ਜਿਹੜੀ ਸਮੁੱਚੀ ਜਿਹੜੀ ਟੀਮ ਕੋਟਕਪੂਰਾ ਹਲਕੇ ਦੀ ਜਿੱਤ ਹੋਈ ਹੈ। ਕੋਟਕਪੂਰਾ ਹਲਕੇ ਦੇ ਸਭ ਤੋਂ ਵੱਧ ਪ੍ਰਭਾਵਿਤ।
ਕੋਟਕਪੂਰੇ ਹਲਕੇ ਦੀਆਂ ਸਭ ਤੋਂ ਵੱਧ ਟੀਮਾਂ ਲਾਈਆਂ ਗਈਆਂ ਸੀ। ਸਰਦਾਰ ਕੁਲਤਾਰ ਸਿੰਘ ਸੰਧਵਾਂ ਦੀ ਪ੍ਰੇਰਨਾ ਸਦਕਾ ਸਾਡਾ ਬੱਚਾ ਬੱਚਾ, ਸਾਡਾ ਇੱਕ ਇੱਕ ਵਲੰਟੀਅਰ ਜਾ ਕੇ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਹੈ, ਉਹ ਜਿੱਤ ਕੋਟਕਪੂਰੇ ਹਲਕੇ ਦੀ ਜਿੱਤ ਮੈਂ ਗਰਦਾਨਾ ਜਿਹੜੀ ਅੱਜ ਡਿੰਪੀ ਢਿੱਲੋਂ ਦੀ ਜਿੱਤ ਹੋਈ ਹੈ। ਜਿਹੜੀ ਤਿੰਨ ਸੀਟਾਂ ਜਿੱਤੀਆਂ, ਇਹ ਅੱਜ ਮੇਰੇ ਤੋਂ ਪਹਿਲਾਂ ਵੀ ਦੱਸ ਚੁੱਕੇ, ਮਣੀ ਜੀ ਵੀ ਦੱਸ ਚੁੱਕੇ ਹੈ। ਅੱਜ ਜਿਹੜੀ 2027 ਦੀਆਂ ਚੋਣਾਂ ਆ ਰਹੀਆਂ, ਉਹਦੇ ਵਾਸਤੇ ਇੱਕ ਥੜਾ ਬੰਨਿਆ ਗਿਆ ਤੇ ਅੱਜ ਤੋਂ ਇਹ ਸਿੱਧ ਹੁੰਦਾ ਹੈ ਕਿ ਵੀ 2027 ਦੇ ਵਿੱਚ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਝੰਡਾ ਬੁਲੰਦ ਕਰੂਗੀ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ। ਆਹ ਜਿਹੜੀ ਬਾਕੀ ਉੱਥੋਂ ਦੇ ਜਿਹੜੇ ਮੇਰੇ ਵੀਰ ਆ ਗਿੱਦੜਬਾਹੇ ਦੇ ਇਲਾਕੇ ਦੇ, ਜਿਹੜੇ ਮੇਰੇ ਨਾਲ ਰਹੇ ਆ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਦਿਨ ਰਾਤ ਬਹੁਤ ਬਹੁਤ ਧੰਨਵਾਦ।
ਉਹ ਤੇ ਵੱਡੇ ਪੇਜ ਤੇ ਲਿਖ ਲਓ, ਵੱਡਾ ਪੇਜ ਲਓ, ਇਹ ਤੇ ਨੋਟ ਨਹੀਂ ਆਉਂਦੇ। ਸਰਦਾਰ ਸਿੰਘ ਸੰਧਵਾਂ ਜਿੰਦਾਬਾਦ, ਸਰਦਾਰ ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ, ਸਰਦਾਰ ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ, ਸਰਦਾਰ ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ।
ਹਾਂਜੀ ਤਾਂ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮੁੱਖ ਮੰਤਰੀ ਭਗਵੰਤ ਮਾਨ ਜੀ ਜਿੰਦਾਬਾਦ, ਸਰਦਾਰ ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ।
ਹਾਂਜੀ ਧਾਲੀਵਾਲ ਸਾਹਿਬ।
ਡਿੰਪੀ ਢਿੱਲੋਂ ਜਿੰਦਾਬਾਦ, ਡਿੰਪੀ ਢਿੱਲੋਂ ਜਿੰਦਾਬਾਦ।
ਹਾਂਜੀ ਧਾਲੀਵਾਲ ਸਾਹਿਬ, ਜੋ ਆਪਣੇ ਗਿੱਦੜਬਾਹੇ ਜਿੱਤ ਹੋਈ ਹੈ, ਉਹਨਾਂ ਬਾਰੇ ਕਿਹਨੂੰ ਸੇਧ ਦੇਣਾ ਚਾਹੁੰਦੇ ਹੋ?
ਉਹਦੇ ਵਾਸਤੇ ਜੀ ਜਿਹੜੇ ਉੱਥੋਂ ਦੇ ਗਿੱਦੜਬਾਹਾ ਹਲਕੇ ਦੇ ਵੋਟਰ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ, ਸਾਥੀ ਨੇ ਤੇ ਬਾਕੀ ਸਾਡੇ ਵਿਧਾਨ ਸਭਾ ਹਲਕਾ ਕੋਟਕਪੂਰਾ ਤੋਂ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਨੇ ਜਾ ਕੇ ਉੱਥੇ ਪ੍ਰਚਾਰ ਕੀਤਾ, ਉਹਦੇ ਲਈ ਉਹ ਸਾਰੀਆਂ ਟੀਮਾਂ ਵਧਾਈ ਦੀਆਂ ਪਾਤਰ ਨੇ। ਤੇ ਖਾਸ ਕਰਕੇ ਹਲਕੇ ਦੇ ਜਿਹੜੇ ਵੋਟਰ ਨੇ, ਜਿਨ੍ਹਾਂ ਨੇ ਡਿੰਪੀ ਢਿੱਲੋਂ ਜੀ ਨੂੰ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕੀਤੇ ਆ, ਉਹਨਾਂ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਆ, ਮੁਬਾਰਕਬਾਦ ਦਿੰਦੇ ਆ ਤੇ ਆਸ ਕਰਦੇ ਆ ਕਿ ਜਿਹੜਾ ਲੋਕਾਂ ਨੇ ਫਤਵਾ ਦਿੱਤਾ ਹੈ ਉਹਨਾਂ ਦੇ ਹੱਕ ਦੇ ਵਿੱਚ, ਉਸ ਫਤਵੇ ਤੇ ਫੁੱਲ ਚੜਾਉਂਦਿਆਂ ਹੋਇਆ ਉਹ ਜਿਹੜੀਆਂ ਡਿਵੈਲਪਮੈਂਟ ਇਲਾਕੇ ਦੀ ਉਹਨੂੰ ਨਮੂਨੇ ਦੇ ਹਲਕੇ ਬਣਾਉਣਗੇ।
ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿੱਤ ਦੀ ਲਹਿਰ ਆਈ ਹੈ, ਕੀ ਦੇਖਦੇ ਹੋ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਇੱਧਰ ਆ ਜਾਓ, ਮੂਹਰੇ ਆਇਓ, ਇੱਥੇ ਨਹੀਂ ਨਹੀਂ, ਉਧਰ ਤੁਸੀਂ ਜਾਓ, ਤੁਸੀਂ ਚਲੇ ਜਾਓ। ਕੰਮ ਕੀਤੇ ਆ, ਕੰਮਾਂ ਤੇ ਮੋਹਰ ਲਾਈ ਹੈ ਤੇ ਜਿਹੜੀਆਂ ਚਾਰ ਦੇ ਵਿੱਚੋਂ ਤਿੰਨ ਸੀਟਾਂ ਜਿਹੜੀਆਂ ਫਤਵਾ ਦਿੱਤਾ ਹੈ। ਅਸੀਂ ਪੰਜਾਬ ਦੇ ਲੋਕਾਂ ਦੇ, ਚਾਰਾਂ ਹਲਕਿਆਂ ਦੇ ਲੋਕਾਂ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਹੱਕ 'ਚ ਵੱਡਾ ਫਤਵਾ ਦਿੱਤਾ ਸੀ ਤੇ ਜਿਹੜਾ ਹੁਣ ਵੀ ਹੈ ਜਿਹੜਾ ਇੱਕ ਤਰ੍ਹਾਂ ਨਾਲ ਇਹ 2027 ਦਾ
ਅਰਜੀ ਆਉਣੀ ਚਾਹੀਦੀ ਹੈ। ਆਮ ਆਦਮੀ ਜਿੰਦਾਬਾਦ।
ਸਾਰੇ ਹੀ ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ ਤੇ ਨਾਲ ਹੀ ਆਸ ਕਰਦੇ ਹਾਂ ਕਿ ਜਿਹੜਾ ਫਤਵਾ ਲੋਕਾਂ ਨੇ ਉਹਨਾਂ ਦੇ ਹੱਕ 'ਚ ਦਿੱਤਾ ਹੈ, ਜਿਹੜਾ ਵਿਸ਼ਵਾਸ ਪ੍ਰਗਟਾਇਆ ਹੈ, ਉਹ ਵਿਸ਼ਵਾਸ ਤੇ ਉਹ ਪੂਰਾ ਖਰੇ ਉਤਰਨਗੇ ਤੇ ਜਿਹੜਾ ਲੋਕਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਉਹਨਾਂ ਦੇ ਖਰੇ ਉਤਰਨਗੇ। ਜਿਹੜੇ ਉਹਨਾਂ ਦੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਬਾਕੀ ਰਹਿੰਦੇ ਨੇ, ਉਹਨਾਂ ਨੂੰ ਉਹ ਵੱਧ ਚੜ੍ਹ ਕੇ ਪੂਰਾ ਕਰਨਗੇ।
ਪੰਜਾਬ ਦੇ ਵਿੱਚ ਸਭ ਤੋਂ ਹੌਟ ਸੀਟ ਰਹੀ ਗਿੱਦੜਬਾਹਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਬਿਲਕੁਲ ਜੀ, ਵੈਸੇ ਤਾਂ ਸਾਰੀਆਂ ਸੀਟਾਂ ਹੀ ਹੌਟ ਹੁੰਦੀਆਂ ਜਿੱਥੇ ਕਿਤੇ ਚੋਣ ਹੋਵੇ, ਪਰ ਸਾਰਿਆਂ ਦੀਆਂ ਨਜ਼ਰਾਂ ਜਿਹੜੀਆਂ ਗਿੱਦੜਬਾਹਾ ਹਲਕੇ ਤੇ ਲੱਗੀਆਂ ਹੋਈਆਂ ਸੀ ਤੇ ਗਿੱਦੜਬਾਹੇ ਦੇ ਵੋਟਰਾਂ ਨੇ ਜਿਹੜਾ ਕਾਂਗਰਸ ਨੂੰ ਤੇ ਜਿਹੜਾ ਬੀਜੇਪੀ ਹੈ ਉਹਨਾਂ ਦੋਨਾਂ ਨੂੰ ਨਕਾਰ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਫਤਵਾ ਦਿੱਤਾ ਹੈ, ਉਹਦੇ ਵਾਸਤੇ ਅਸੀਂ ਸਾਰੇ ਹੀ ਜਿਹੜੇ ਉੱਥੋਂ ਦੇ ਵਲੰਟੀਅਰ ਨੇ, ਵਰਕਰ ਨੇ ਤੇ ਨਾਲ ਹੀ ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਕੋਟਕਪੂਰਾ ਹਲਕੇ ਤੋਂ ਪ੍ਰਚਾਰ ਵਾਸਤੇ ਗਈਆਂ, ਉੱਥੇ ਉਹਨਾਂ ਨੇ ਬਹੁਤ ਮਿਹਨਤ ਕੀਤੀ, ਉਹ ਵੀ ਜਿੱਤ ਦੇ ਲਈ ਵਧਾਈ ਦੇ ਪਾਤਰ ਹੈ। ਅਸੀਂ ਸਾਰਿਆਂ ਨੂੰ ਮੁਬਾਰਕਬਾਦ।
ਯੂਰੀਆ
ਹੋਰ ਕੀ ਹਾਲ ਆ?